ਹਾਂਜੀ, ਸਤਿ ਸ੍ਰੀ ਅਕਾਲ ਭਾਜੀ ਸਾਰਿਆਂ ਨੂੰ। ਭਾਜੀ ਮੇਰਾ ਨਾਮ ਰਣਧੀਰ ਸਿੰਘ ਚੀਮਾ, ਪਿੰਡ ਢੁੱਡੀਆਂਵਾਲ ਤੋਂ, ਜ਼ੋਨ ਨੰਬਰ 8 ਤੇ ਆਪਣੇ ਇਹ 9 ਪਿੰਡ ਨੇ ਜੀ ਆਪਣੇ ਦੇ ਵਿੱਚ। ਤੇ ਜਿੰਨੇ ਪਿੰਡਾਂ 'ਚ ਅਸੀਂ ਗਏ ਹਾਂ, ਡੋਰ ਟੂ ਡੋਰ ਕਰ ਰਹੇ ਹਾਂ ਤੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਵਾ। ਤੇ ਮਤਲਬ ਸਰਕਾਰ ਦੇ ਕੰਮਾਂ ਨੂੰ ਵੋਟ ਪੈਣੀ ਹੈ ਜੀ, ਸਰਕਾਰ ਨੇ ਵਧੀਆ ਕੰਮ ਕੀਤੇ ਨੇ। ਤੇ ਸਭ ਤੋਂ ਵੱਡਾ ਇੱਕ ਫਾਇਦਾ ਆਪਾਂ ਨੂੰ ਇਹ ਹੈ ਜੀ ਕਿਸਾਨਾਂ ਨੂੰ, ਜਿੱਦਾਂ ਦਿਨੇ ਬਿਜਲੀ ਮਿਲ ਰਹੀ ਹੈ, ਕਿਉਂਕਿ ਮੈਂ ਵੀ ਇੱਕ ਕਿਸਾਨ ਹਾਂ, ਸਬਜ਼ੀ ਦੀ ਖੇਤੀ ਕਰਦੇ ਹਾਂ, ਆਲੂ, ਮੱਕੀ। ਤੇ ਮਤਲਬ ਦਿਨੇ ਲਾਈਟ ਆ ਰਹੀ, ਨਹੀਂ ਤੇ ਸਾਰੀ ਉਮਰ ਸਾਡੀ ਲੰਘ ਗਈ, ਕਦੀ ਸਾਨੂੰ ਦਿਨੇ ਲਾਈਟ ਨਹੀਂ ਸੀ ਮਿਲੀ। ਜਨਰੇਟਰ ਚਲਾ ਚਲਾ ਕੇ ਸਾਡਾ ਬੁਰਾ ਹਾਲ ਹੋ ਜਾਂਦਾ ਸੀ, ਮਤਲਬ ਰੋਜ਼ ਦਾ 2-3 ਹਜ਼ਾਰ ਦਾ ਡੀਜ਼ਲ ਬਲ ਜਾਂਦਾ ਸੀ। ਤੇ ਮਤਲਬ ਹੁਣ ਇਹ ਜਨਰੇਟਰ ਸਾਡਿਆਂ ਨੂੰ ਜੰਗਾਲ ਪੈ ਰਿਹਾ ਹੁਣ, ਤੇ ਡੀਜ਼ਲ ਦੇ ਪੈਸੇ ਬਚ ਰਹੇ ਆ, ਬਿਜਲੀ ਵਾਧੂ ਆ ਰਹੀ ਹੈ। ਤੇ ਪਾਣੀ ਦਾ ਵੀ ਜਿਹੜਾ ਵੱਡਾ ਮੇਨ ਕੰਮ ਜਿਹੜਾ ਪਾਣੀ ਦਾ ਹੋਇਆ ਵਾ, 3 ਸਾਲ ਤੋਂ ਸਾਡੇ ਮਤਲਬ ਹੋ ਗਿਆ ਵੀ ਡਿਲੀਵਰੀ ਨਹੀਂ ਪਈ, ਨਹੀਂ ਤੇ ਅੱਗੇ ਹਰ ਸਾਲ 10 ਫੁੱਟ ਦੀ ਡਿਲੀਵਰੀ ਪੈਂਦੀ ਸੀ। ਤੇ ਹੁਣ ਉਹ ਨਹਿਰੀ ਪਾਣੀ ਵਧਣ ਕਰਕੇ ਆਪਣਾ ਪਾਣੀ ਵੀ ਧਰਤੀ ਦਾ ਮਤਲਬ ਲੈਵਲ ਜਿਹੜਾ ਉੱਪਰ ਆਇਆ ਵਾ। ਤੇ
ਤੇ ਕੌਣ ਤੁਹਾਡੇ ਕੈਂਡੀਡੇਟ ਕੌਣ ਨੇ?
ਸਾਡੇ ਕੈਂਡੀਡੇਟ ਨੇ ਜੀ ਬਲਜੀਤ ਕੌਰ ਨੇ, ਮੇਰੇ ਵਾਈਫ। ਹਾਂਜੀ।
ਤੇ ਕਿੰਨੇ ਕੁ ਪਿੰਡਾਂ 'ਚ ਹੁਣ ਤਾਈਂ ਪ੍ਰਚਾਰ ਤੁਸੀਂ ਕਰ ਲਿਆ?
ਅਸੀਂ ਜੀ ਹੁਣ ਤੱਕ 4-5 ਪਿੰਡ ਕਵਰ ਕਰ ਲਏ ਜੀ। ਹਾਂਜੀ।
ਤੇ ਤੁਹਾਡੇ ਓਪੋਜੀਸ਼ਨ ਕੌਣ ਆ ਇਲੈਕਸ਼ਨ ਲੜ ਰਿਹਾ?
ਆਪਣੇ ਓਪੋਜੀਸ਼ਨ 'ਚ ਖਲੋਤਾ ਜੀ ਆਪਣੇ ਹਰਜੀਤ ਕੌਰ ਖਲੋਤੀ ਹੈ, ਉਹ ਆਪਣੇ ਰਾਣੇ ਇੰਦਰ ਪ੍ਰਤਾਪ ਨੇ ਖਿਲਾਰੀ ਹੈ। ਹਾਂਜੀ।
ਤਾਂ ਕਿੱਦਾਂ ਦਾ ਤੁਸੀਂ ਪਿੰਡਾਂ ਪਿੰਡਾਂ 'ਚ ਗਏ ਆ, ਕੀ ਤੁਹਾਡੇ ਲੋਕਾਂ ਦੇ ਸਵਾਲ ਹੈਗੇ ਅੱਗੇ, ਕੀ ਤੁਹਾਡੇ ਤੋਂ ਮੰਗ ਕਰਦੇ ਜਾਂ ਕਿੱਦਾਂ ਦਾ ਹੰਗਾਰਾ ਹੈਗਾ?
ਹਾਂਜੀ, ਉਹ ਕਹਿ ਰਿਹਾ ਕਿ ਚਲੋ ਸਾਨੂੰ ਮਤਲਬ ਗ੍ਰਾਂਟਾਂ ਮਿਲਣੀਆਂ ਚਾਹੀਦੀਆਂ ਵਾ ਹੋਰ ਵੀ ਥੋੜ੍ਹੀਆਂ, ਤੇ ਕਈਆਂ ਪਿੰਡਾਂ ਦੇ ਵਿੱਚ ਜੇ ਮਤਲਬ ਗ੍ਰਾਂਟਾਂ ਥੋੜ੍ਹੀਆਂ ਨਹੀਂ ਮਿਲੀਆਂ, ਬਹੁਤੇ ਪਿੰਡਾਂ 'ਚ ਤਾਂ ਮਿਲੀਆਂ ਵਾ, ਕਈ ਕਈ ਪਿੰਡਾਂ ਵਿੱਚ ਨਹੀਂ ਵੀ ਮਿਲੀਆਂ ਹੈਗੀਆਂ। ਤੇ ਉਹ ਜਦੋਂ ਜਾਂਦੇ ਹਾਂ ਕਿ ਉਹ ਕਹਿੰਦੇ ਸਾਨੂੰ ਗ੍ਰਾਂਟਾਂ ਦਾ ਮਸਲਾ ਸਾਡਾ ਹੱਲ ਕਰੋ, ਸਾਨੂੰ ਗ੍ਰਾਂਟਾਂ ਦਵਾਓ। ਤੇ ਉਹ ਸਾਡੀ ਸੱਜਣ ਸਿੰਘ ਚੀਮਾ ਸਾਹਿਬ ਨੇ ਮਤਲਬ ਮੀਟਿੰਗ ਕੀਤੀ ਸੀ ਪਰਸੋਂ, ਤੇ ਉਹਨਾਂ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਮਤਲਬ ਵੋਟਾਂ ਖੁੱਲ੍ਹ ਕੇ ਪਾਓ, ਮਤਲਬ ਪੂਰਾ ਮਤਲਬ ਵੋਟਾਂ ਮਤਲਬ ਪੈਣੀਆਂ ਚਾਹੀਦੀਆਂ ਨੇ ਪੂਰੀਆਂ ਫੁੱਲ, ਮਤਲਬ ਸਮਰਥਨ ਪੂਰਾ ਦਿਓ ਮੈਨੂੰ ਤੇ ਮੈਂ ਵੋਟਾਂ ਨਾਲ ਤੁਹਾਡਾ ਸੌਰੀ ਗ੍ਰਾਂਟਾਂ ਦੇ ਨਾਲ ਆਪਾਂ ਤੁਹਾਨੂੰ ਨਿਹਾਲ ਕਰ ਦਿਆਂਗੇ, ਵਾਧੂ ਪੈਸੇ ਪਏ ਨੇ ਸਰਕਾਰ ਕੋਲ।
ਜਿੱਦਾਂ ਕਿ ਇੱਥੇ ਹਲਕੇ 'ਚ ਕਾਫੀ ਸੜਕਾਂ ਬਣੀਆਂ ਹੈਗੀਆਂ ਨਵੀਆਂ, ਉਹਨਾਂ ਦਾ ਫਾਇਦਾ ਹੋ ਰਿਹਾ ਤੁਹਾਨੂੰ?
ਹਾਂਜੀ ਜੀ, ਬਹੁਤ ਫਾਇਦਾ ਹੋ ਗਿਆ ਵਾ। ਸਾਡੀ ਆਹ ਸੜਕ ਜਿਹੜੀ ਇਹ ਮਤਲਬ ਅੱਗੇ ਛੋਟੀ ਸੀਗੀ ਤੇ ਹੁਣ ਇਹ ਵੀ 18 ਫੁੱਟ ਦੀ ਹੋ ਗਈ ਤੇ ਸੀਮੈਂਟ ਵਾਲੀ ਬਣ ਗਈ, ਨਹੀਂ ਤੇ ਸਾਡੇ ਘਰਾਂ ਲਾਗੋਂ ਜਲਦੀ ਟੁੱਟ ਜਾਂਦੀ ਸੀ। ਇਹ ਸੀਮੈਂਟ ਦੀ ਬਣਵਾਤੀ ਭਗਵੰਤ ਮਾਨ ਸਰਕਾਰ ਨੇ। ਤੇ ਜਿੱਥੇ ਮਤਲਬ ਪਾਣੀ ਦਾ ਮਤਲਬ ਪਾਣੀ ਖੜਦਾ ਸੀਗਾ, ਉੱਥੇ ਸੀਮੈਂਟ ਦੀਆਂ ਬਣਵਾਤੀਆਂ ਸੜਕਾਂ ਜੀ।
ਕੀ ਤੁਹਾਡਾ ਜਿਹੜੇ ਵੋਟਰ ਆ ਤੁਹਾਡੇ ਜਿੰਨੇ ਵੀ ਪਿੰਡ ਆਉਂਦੇ ਤੁਹਾਡੇ ਹਲਕੇ 'ਚ, ਕੀ ਉਹਨਾਂ ਨੂੰ ਮੈਸੇਜ ਹੈਗਾ ਕਿ ਤੁਹਾਨੂੰ ਕਾਹਤੋਂ ਵੋਟ ਪਾਉਣ, ਤੇ ਕੀ ਤੁਹਾਡੇ 'ਚ ਬੈਟਰ ਆ ਦੂਸਰੇ ਕੈਂਡੀਡੇਟ ਨਾਲ?
ਹਾਂਜੀ, ਦੇਖੋ ਜੀ, ਸਾਰਿਆਂ ਨੂੰ ਪਤਾ ਜੀ ਪਹਿਲੀਆਂ ਸਰਕਾਰਾਂ ਨੇ ਕੀ ਕੁਛ ਕੀਤਾ। ਮਤਲਬ ਕੰਮ ਤੇ ਕੋਈ ਕੀਤਾ ਨਹੀਂ, ਉਲਟਾ ਬੇਅਦਬੀਆਂ ਕਰ ਦੇਣੀਆਂ, ਲੋਕਾਂ ਨੂੰ ਜਲੀਲ ਕਰਨਾ, ਲੁੱਟਾਂ ਖਸੁੱਟਾਂ ਤੇ ਰਿਸ਼ਵਤਖੋਰੀ ਬਹੁਤ ਜ਼ਿਆਦਾ ਸੀ, ਜਿੱਦਾਂ ਮਤਲਬ ਲੀਡਰ ਬਹੁਤ ਜ਼ਿਆਦਾ ਕਰਪਸ਼ਨ ਕਰਦੇ ਸੀ। ਉਹ ਤੋਂ ਛੁਟਕਾਰਾ ਮਿਲਿਆ ਵਾ ਭਗਵੰਤ ਮਾਨ ਇਮਾਨਦਾਰ ਲੀਡਰ ਨੇ।
ਤੇ ਉਹਨਾਂ ਨੇ ਮਤਲਬ ਵੀ ਇਮਾਨਦਾਰੀ ਦੀ ਮਿਸਾਲ ਦਿਖਾਈ ਹੈ, ਲੋਕਾਂ ਨੂੰ ਕੰਮ ਕਰਕੇ ਦਿਖਾਏ ਨੇ। ਸਾਡੇ ਪਿੰਡ ਇੱਥੇ ਇੱਕ ਗਰਾਊਂਡ ਹੈ ਜੀ, ਉਹ ਮੈਂ ਜਦੋਂ ਛੋਟਾ ਹੁੰਦਾ ਸੀ ਉਦੋਂ ਤੋਂ ਉੱਦਾਂ ਹੀ ਖਾਲੀ ਪਈ ਉੱਦਾਂ ਹੀ, ਤੇ ਹੁਣ ਉੱਥੇ ਵੀ ਸਾਡੇ ਸਟੇਡੀਅਮ ਬਣਨ ਲੱਗਾ ਜੀ ਤੇ ਬਹੁਤ ਵਧੀਆ ਸਾਡੇ ਪਿੰਡ ਨੂੰ ਗ੍ਰਾਂਟਾਂ ਵੀ ਮਿਲੀਆਂ ਵਾ, ਸਾਡੇ ਪਿੰਡ ਮਤਲਬ ਕੰਮ ਹੋਏ ਨੇ। ਤੇ
ਇਹ ਸਰਕਾਰ ਨੇ ਤੁਹਾਨੂੰ ਸਟੇਡੀਅਮ ਦਿੱਤਾ ਹੈ?
ਹਾਂਜੀ ਹਾਂਜੀ।
ਇਹ ਸਰਕਾਰ ਨੇ ਦਿੱਤਾ ਜੀ?
ਇਹ ਸਰਕਾਰ ਨੇ ਦਿੱਤਾ ਜੀ। ਜਿੰਮ ਵੀ ਬਣਨ ਲੱਗੀ ਆਪਣੇ ਪਿੰਡ, ਸਾਰਾ ਕੰਮ ਮਤਲਬ ਅਸੀਂ ਨੋਟ ਕਰਾਤੇ ਆ ਤੇ ਕੰਮ ਉਹ ਆਪਣੇ ਆਪ ਹੀ ਹੁਣ ਹੌਲੀ ਹੌਲੀ ਨਿਕਲਦੇ ਹੋਣੇ ਨੇ ਪੇਪਰ ਤੇ ਉਸ ਹਿਸਾਬ ਨਾਲ ਹੋਈ ਜਾਣਾ ਕੰਮ।
ਇਹ ਤੁਸੀਂ ਕੰਮਾਂ ਦੇ ਆਧਾਰ ਤੇ ਵੋਟ ਮੰਗਦੇ?
ਕੰਮਾਂ ਦੇ ਆਧਾਰ ਤੇ ਹਾਂਜੀ ਵੋਟ ਮੰਗ ਰਹੇ ਹਾਂ ਜੀ।
ਤੇ ਇਹ ਪਹਿਲੀ ਵਾਰ ਰਾਜਨੀਤੀ ਚ ਆਏ ਜਾਂ ਪਹਿਲਾਂ ਵੀ ਕੋਈ ਇਲੈਕਸ਼ਨਾਂ ਲੜੀ?
ਨਹੀਂ ਜੀ, ਪਹਿਲੀ ਵਾਰੀ ਖਲੋਤੇ ਹਾਂ ਜੀ। ਹਾਂਜੀ।